ਸਤਿ ਸ਼੍ਰੀ ਅਕਾਲ, PB ਬੱਤੀ Nawanshahr ਦੇਖ ਰਹੇ ਹੋ ਸਾਥੀਓ। ਇੱਕ ਬਹੁਤ ਹੀ ਦਰਦਨਾਕ ਖਬਰ ਸਾਹਮਣੇ ਆ ਰਹੀ ਹੈ ਜੋ ਕਿ ਸੰਗਰੂਰ ਤੋਂ ਸਾਹਮਣੇ ਆ ਰਹੀ ਹੈ ਤੇ ਤੇਜ਼ ਰਫ਼ਤਾਰ ਗੱਡੀ ਕਰਕੇ ਇੱਕ ਬਹੁਤ ਹੀ ਭਿਆਨਕ ਹਾਦਸਾ ਹੋਇਆ। ਦੱਸਿਆ ਜਾ ਰਿਹਾ ਕਿ ਪੰਜ ਜਣੇ ਜਿਹੜੇ ਵਿਆਹ ਤੇ ਬੜੀ ਖੁਸ਼ੀ-ਖੁਸ਼ੀ ਗਏ ਸੀਗੇ, ਪਰ ਜਦ ਵਿਆਹ ਤੋਂ ਵਾਪਸ ਪਰਤ ਰਹੇ ਸਨ ਤਾਂ ਗੱਡੀ ਓਵਰ ਸਪੀਡ ਹੋਣ ਕਰਕੇ ਬੇਕਾਬੂ ਹੋ ਜਾਂਦੀ ਹੈ ਤੇ ਸੰਗਰੂਰ ਦੇ ਨਜ਼ਦੀਕ ਪਿੰਡ ਕਹੇਰ ਵਿਖੇ ਇਹ ਹਾਦਸਾ ਵਾਪਰ ਜਾਂਦਾ। ਤੇਜ਼ ਰਫ਼ਤਾਰ ਜਿਹੜੀ ਕਾਰ ਹੈ ਉਹ ਦਰਖਤ ਦੇ ਨਾਲ ਟਕਰਾ ਜਾਂਦੀ ਹੈ ਤੇ ਇੱਕ ਵਿਅਕਤੀ ਦੀ ਜਿਹੜੀ ਮੌਤ ਹੋ ਜਾਂਦੀ ਹੈ ਤੇ ਚਾਰ ਜਿਹੜੇ ਆ ਉਹ ਗੰਭੀਰ ਰੂਪ ਵਿੱਚ ਜ਼ਖਮੀ ਹੋ ਜਾਂਦੇ, ਜਿਨ੍ਹਾਂ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ ਤੇ ਪਰਿਵਾਰ ਵੱਲੋਂ ਜਿਹੜੀਆਂ ਪ੍ਰਾਰਥਨਾਵਾਂ ਕੀਤੀਆਂ ਜਾ ਰਹੀਆਂ ਨੇ ਕਿ ਜਿਹੜੇ ਚਾਰ ਵਿਅਕਤੀ ਜਿਨ੍ਹਾਂ ਦੀ ਹਾਲਤ ਨਾਜ਼ੁਕ ਹੈ ਉਹਨਾਂ ਦੀ ਜਾਨ ਬਚ ਜਾਵੇ। ਦੱਸਿਆ ਜਾ ਰਿਹਾ ਵਿਆਹ ਤੋਂ ਵਾਪਸ ਆਪਣੇ ਪਿੰਡ ਖੇੜੀ ਚਹਿਲਾਂ ਇਹ ਪੰਜ ਜਾਣੇ ਵਾਪਸ ਪਰਤ ਰਹੇ ਸਨ ਕਿ ਕਾਰ ਦੀ ਓਵਰ ਸਪੀਡ ਕਾਰਨ ਇਹ ਹਾਦਸਾ ਵਾਪਰ ਜਾਂਦਾ ਹੈ। ਸੰਗਰੂਰ ਦੇ ਨਜ਼ਦੀਕ ਪੈਂਦੇ ਪਿੰਡ ਕਹੇਰੂ ਵਿਖੇ ਇੱਕ ਦਰਦਨਾਕ ਹਾਦਸਾ ਬੀਤੀ ਰਾਤ ਦੋ ਵਜੇ ਦੇ ਕਰੀਬ ਵਾਪਰਿਆ, ਜਿਸ ਵਿੱਚ ਇੱਕ ਤੇਜ਼ ਰਫ਼ਤਾਰ ਕਾਰ ਜਿਹੜੀ ਦਰਖਤ ਨਾਲ ਟਕਰਾ ਜਾਂਦੀ ਹੈ, ਜਿਸ ਦੇ ਨਾਲ ਕਾਰ ਦੇ ਪਰਖੱਚੇ ਉੱਡ ਜਾਂਦੇ ਹਨ, ਕਾਰ ਬੁਰੀ ਤਰ੍ਹਾਂ ਨੁਕਸਾਨੀ ਜਾਂਦੀ ਹੈ, ਏਅਰ ਬੈਗ ਖੁੱਲ੍ਹ ਜਾਂਦੇ ਹਨ। ਕਾਰ ਵਿੱਚ ਪੰਜ ਬੰਦੇ ਸਵਾਰ ਸਨ। ਹਾਦਸੇ ਤੋਂ ਬਾਅਦ ਜਿਨ੍ਹਾਂ ਵਿੱਚੋਂ ਇੱਕ ਵਿਅਕਤੀ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ, ਚਾਰ ਦੀ ਹਾਲਤ ਨਾਜ਼ੁਕ ਦੱਸੀ ਜਾ ਰਹੀ ਹੈ। ਮੌਕੇ ਤੇ ਮੌਜੂਦ ਜਿਹੜੇ ਲੋਕ ਸਨ ਉਹਨਾਂ ਦੇ ਕਹਿਣ ਦੇ ਮੁਤਾਬਕ ਸੰਗਰੂਰ ਤੋਂ ਜਿਹੜੇ ਇਹ ਪੰਜ ਵਿਅਕਤੀ ਨੇ ਇਹ ਵਿਆਹ ਦੇਖ ਕੇ ਵਾਪਸ ਵਾਪਸ ਆਪਣੇ ਪਿੰਡ ਖੇੜੀ ਚਹਿਲਾਂ ਪਰਤ ਰਹੇ ਸਨ, ਪਰ ਕਹੇਰੂ ਆ ਕੇ ਇਹ ਹਾਦਸਾ ਵਾਪਰ ਗਿਆ। ਚਾਰ ਜਿਹੜੇ ਪੀੜਤ ਸਨ, ਕਿਉਂਕਿ ਇੱਕ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਤੇ ਜਿਹੜੇ ਚਾਰ ਬਾਕੀ ਵਿਅਕਤੀ ਪੀੜਤ ਸਨ, ਗੰਭੀਰ ਰੂਪ ਵਿੱਚ ਜ਼ਖਮੀ ਸਨ, ਉਹਨਾਂ ਨੂੰ ਐਂਬੂਲੈਂਸਾਂ ਦੇ ਰਾਹੀਂ ਹਸਪਤਾਲ, ਨੇੜਲੇ ਹਸਪਤਾਲ ਵਿਖੇ ਦਾਖਲ ਕਰਵਾਇਆ ਜਾਂਦਾ ਹੈ, ਜਿੱਥੇ ਉਹਨਾਂ ਦਾ ਇਲਾਜ ਚੱਲ ਰਿਹਾ। ਤਾਂ ਤੇਜ਼ ਰਫ਼ਤਾਰ ਕਰਕੇ ਹਾਦਸੇ ਵਾਪਰਦੇ ਆ। ਹਮੇਸ਼ਾ ਅਸੀਂ ਵੀ ਆਮ ਲੋਕਾਂ ਅੱਗੇ ਅਪੀਲ ਕਰਦੇ ਹਾਂ, ਆਪਣੇ ਪਰਿਵਾਰਕ ਜੀਆਂ ਅੱਗੇ ਅਪੀਲ ਕਰਦੇ ਹਾਂ ਕਿ ਸਪੀਡ ਦੀ ਲਿਮਟ ਹੋਣੀ ਚਾਹੀਦੀ, ਗੱਡੀ ਓਨੀ ਕੁ ਭਜਾਓ ਜਿੰਨੀ ਆਪਣੇ ਕੰਟਰੋਲ 'ਚ ਰਹਿੰਦੀ, ਕਿਉਂਕਿ ਇੱਥੇ ਪਤਾ ਨਹੀਂ ਕਿਹੜੇ ਵੇਲੇ ਕਿਹਨੇ ਅੱਗੇ ਆ ਜਾਣਾ ਤੇ ਉਸ ਨੂੰ ਬਚਾਉਂਦਿਆਂ ਬਚਾਉਂਦਿਆਂ ਕਿਤੇ ਆਪਣਾ ਨੁਕਸਾਨ ਨਾ ਹੋ ਜਾਵੇ। ਦਿਖਾਉਂਦੇ ਤੁਹਾਨੂੰ ਮੌਕੇ ਦੀ ਪੂਰੀਆਂ ਤਸਵੀਰਾਂ।
ਕੀ ਨਾਂ ਤੁਹਾਡਾ?
ਹਾਂ, ਪਰਮਜੀਤ ਸਿੰਘ, ਸਰਪੰਚ ਪਿੰਡ ਕਹੇਰੂ।
ਕਦੋਂ ਦੀ ਘਟਨਾ ਜੀ ਇਹ, ਕਿਵੇਂ ਹੋਈ, ਤੁਹਾਨੂੰ ਪਤਾ ਲੱਗਿਆ? ਪਤਾ ਤੁਹਾਨੂੰ ਕਿਵੇਂ ਪਤਾ ਲੱਗਿਆ?
ਹਾਂਜੀ, ਇਹ ਨਾ ਰਾਤ ਸਵਾ ਇੱਕ ਵਜੇ ਦੀ ਗੱਲ ਆ ਜੀ। ਅ, ਇੱਕ ਸਵਾ ਕੁ ਇੱਕ ਵਜੇ ਦੀ, ਇੱਕ ਵੀਹ ਦੀ ਗੱਲ ਆ ਜੀ। ਉਸ ਮੌਕੇ ਸਾਨੂੰ ਤੱਕ ਇੱਕ ਵਾਰ ਇੱਕੋ ਲਾਤ ਖੜਾਕੇ ਦਾ ਹੀ ਪਤਾ ਲੱਗਿਆ। ਤੇਜ਼ ਰਫ਼ਤਾਰ ਗੱਡੀ ਹੋ ਹੋਣ ਦੇ ਹਿਸਾਬ ਨਾਲ ਇਹ ਖੰਭਿਆਂ ਵਿੱਚ ਆ ਟਕਰਾਈ। ਉਸ ਤੋਂ ਬਾਅਦ ਆ ਕੇ ਇਹ ਜਦੋਂ ਅਸੀਂ ਬਾਹਰ ਹੀ ਨਿਕਲੇ, ਘਰਾਂ ਚੋਂ ਬਾਹਰ ਨਿਕਲ ਕੇ ਆਏ ਆ, ਤਾਂ ਸਾਨੂੰ ਤਾਂ ਇੰਨੀ ਪਤਾ ਲੱਗਿਆ ਵੀ ਗੱਡੀ ਪਲਟੀ ਪਈ ਆ। ਉਹਦੇ ਵਿੱਚ ਚਾਰ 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 ਪੰਜ ਬੰਦੇ ਵਿੱਚ ਵਿੱਚ ਸੀ, ਜੋ ਫੜ ਕੇ ਅਸੀਂ ਬਾਹਰ ਹੀ ਕੱਢੇ। ਉਸ ਤੋਂ ਬਾਅਦ ਇੱਕ ਮੌਕੇ ਇੱਕ ਦੋ ਤਿੰਨ ਬੰਦੇ ਤਾਂ ਸੀਰੀਅਸ ਸੀਗੇ। ਉਸ ਤੋਂ ਬਾਅਦ ਅਸੀਂ ਐਂਬੂਲੈਂਸ ਨੂੰ ਫੋਨ ਕੀਤਾ ਜੀ, ਐਂਬੂਲੈਂਸ ਆ ਗਈ। ਉਸ ਤੋਂ ਬਾਅਦ ਫਿਰ ਉਹ ਆਪ- ਉਹਨਾਂ ਦੇ ਸਾਥੀ ਦੀ ਜਿਹੜੇ ਉਹ ਵੀ ਆ ਗਏ ਸੀ ਵਾਪਸ, ਉਹਨਾਂ ਦੇ ਪਿੱਛੇ ਉਹ ਆ ਕੇ ਲੈ ਗਏ ਜੀ ਬਸ।
ਕਿਸੇ ਦੀ ਡੈਥ ਵੀ ਹੋਈ ਸੀ ਮੌਕੇ ਤੇ?
ਹਾਂ, ਮੌਕੇ ਤੇ ਇੱਕ ਬੰਦੇ ਦੀ ਡੈਥ ਹੋ ਗਈ ਸੀ ਜੀ। ਉਹ ਦੱਸ ਰਹੇ ਸੀ ਐਂਬੂਲੈਂਸ ਵਾਲੇ, ਕਹਿੰਦੇ ਇੱਕ ਬੰਦਾ ਡੈਡ ਆ ਬਿਲਕੁਲ ਜੀ।
ਪਰਵਿੰਦਰ ਸਿੰਘ ਜੀ।
ਕਿਹੜੇ ਪਿੰਡ ਦੇ ਸੀ ਮੁੰਡੇ? ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਖੇੜੀ ਚਹਿਲਾਂ ਦੇ ਸੀਗੇ ਜੀ, ਮੈਰਿਜ ਚੋਂ ਆ ਰਹੇ ਸੀਗੇ।
ਤੁਹਾਨੂੰ ਕਿਵੇਂ ਪਤਾ ਲੱਗਿਆ ਸੀ ਰਾਤ?
ਸਾਨੂੰ ਇੱਥੇ ਪੰਜ ਜਾਣੇ ਸੀਗੇ ਜੀ ਗੱਡੀ 'ਚ। ਦੂਜੇ ਮੁੰਡਿਆਂ ਨੇ ਫੋਨ ਕਰਿਆ, ਫਿਰ ਅਸੀਂ ਪਿੰਡੋਂ ਆਏ ਜੀ।
ਤੁਸੀਂ ਰਾਤ ਇੱਥੇ ਆ ਗਏ ਸੀ ਮੌਕੇ ਤੇ?
ਹਾਂ ਜੀ, ਮੌਕੇ 'ਤੇ ਆ ਗਏ ਸੀ।
ਕਿੰਨਿਆਂ ਦੇ ਸੱਟਾਂ ਲੱਗੀਆਂ?
ਦੋ ਦੇ ਸੱਟਾਂ ਨੇ ਜੀ, ਇੱਕ ਦੀ ਡੈਥ ਹੋ ਗਈ, ਤਿੰਨ ਠੀਕ ਨੇ ਜੀ।
ਕਿੱਥੋਂ ਆਏ ਸੀ ਇਹ ਮੁੰਡੇ?
ਮੈਰਿਜ 'ਚੋਂ ਆਏ ਸੀ ਜੀ ਆਪਣੇ ਸੰਗਰੂਰੋਂ ਜੀ।
ਇੱਕ ਮਿੰਟ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ ਜੀ।
ਕਿਹੜਾ ਪਿੰਡ ਆ ਤੁਹਾਡਾ?
ਕਹੇਰੂ ਜੀ।
ਕਦੋਂ ਦੀ ਘਟਨਾ ਤੇ ਕੀ ਕੀ ਗੱਲਬਾਤ ਆ? ਤੁਸੀਂ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ?
ਇਹ ਡੇਢ ਵਜੇ ਜੀ ਮੈਂ ਉੱਠ ਕੇ ਪਿਸ਼ਾਬ ਕਰਦਾ ਸੀਗਾ, ਜਦੋਂ ਖੜਕਾ ਹੋਇਆ ਮੈਂ ਉਸੇ ਟਾਈਮ ਬਾਹਰ ਆਇਆ ਤੇ ਆ ਕੇ ਦੇਖਿਆ ਗੱਡੀ ਖੰਭੇ 'ਚ ਵੱਜ ਕੇ, ਚੌਂਕੜੀ 'ਚ ਵੱਜ ਕੇ ਪਲਟ ਗਈ ਸੀਗੀ ਇਹ ਗੱਡੀ। ਇੱਕ ਬੰਦਾ ਕਨੈਕਟਰ ਸਾਈਡ ਵਾਲਾ ਮੈਂ ਕੱਢਿਆ ਜੀ ਏਅਰ ਬੈਗ ਉਹਦੇ ਸੀਸਾ ਭੰਨ ਕੇ, ਤੇ ਬਾਅਦ 'ਚ ਆ ਸਾਡੇ ਮੁੰਡੇ ਸਾਰੇ ਸੱਦੇ, ਇਹਨਾਂ ਨੇ ਆ ਕੇ ਫਟਾਫਟ ਅ, ਬਾਰੀਆਂ ਬੂਰੀਆਂ ਲਿਆ ਕੇ ਖਿੱਚ ਕੇ ਕੱਢੇ ਨੇ। ਇੱਕ ਬੰਦਾ ਮੌਕੇ ਤੇ ਡੈੱਡ ਹੋ ਗਿਆ ਸੀ ਤੇ ਦੂਜਾ ਰੈਫਰ ਕਰਤਾ ਇਹਨਾਂ ਨੇ ਲੁਧਿਆਣੇ, ਤਿੰਨ ਠੀਕ ਨੇ ਜੀ।
ਕਾਹਦੇ ਚ ਭੇਜੇ ਹਸਪਤਾਲ ਇੱਥੇ?
ਇੱਕ ਸੌ ਅੱਠ ਚ ਗਏ ਨੇ ਜੀ, ਦੋ ਇੱਕ ਸੌ ਅੱਠ ਮਿਲਾਈਆਂ ਸੀਗੀਆਂ।
ਕਿੰਨੀ ਕੁ ਦੇਰ ਬਾਅਦ ਆ ਗਈ ਸੀ ਗੱਡੀ?
ਪੰਜਾਂ ਮਿੰਟਾਂ ਚ ਆ ਗਈਆਂ ਜੀ ਦੁਬਾਰਾ।